ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿੱਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਤਰ ਏਕ ਨਾਮ ਨਿਰੰਜਨ ਜੀਉ, ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹਿਆ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪੰਜਵਾਂ।
ਧਨਾਸਰੀ ਮਹਲਾ
ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿੱਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਤਰ ਏਕ ਨਾਮ ਨਿਰੰਜਨ ਜੀਉ, ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹਿਆ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਪੰਜਵਾਂ।
ਧਨਾਸਰੀ ਮਹਲਾ
ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿੱਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ।
ਨਿਧਰਿਆ ਧਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹਿਆ ਸਰਬ ਥਾਇ। ਗੁਰ ਗਿਆਨ ਨੇਤਰੀ ਅੰਜਨੋ ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਭੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ। ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਮੋਲਈ।
ਜੀਤ
ਮਹਲਾ ਪੰਜਵਾਂ ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਧਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹਿਆ ਸਰਬ ਥਾਇ। ਗੁਰ ਗਿਆਨ ਨੇਤਰੀ ਅੰਜਨੋ ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਭੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ। ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਮਹਲਾ ਪੰਜਵਾਂ ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ।
ਧਨਾਸਰੀ
ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਧਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹਿਆ ਸਰਬ ਥਾਇ। ਗੁਰ ਗਿਆਨ ਨੇਤਰੀ ਅੰਜਨੋ ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਭੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ।
ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭ ਅਮੋਲਈ।
ਜੀ ਧਨਾਸਰੀ ਮਹਲਾ ਪੰਜਵਾਂ। ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਾਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨਿਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭ ਅਮੋਲਈ।
ਜੀ ਧਨਾਸਰੀ ਮਹਲਾ ਪੰਜਵਾਂ। ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਾਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨਿਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ।
ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੋਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭ ਅਮੋਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।